ਦੇਖ ਸਕਦੇ ਹੋ ਦੋਸਤੋ, ਤੁਸੀਂ ਦੇਖ ਰਹੇ ਹੋ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ, ਸੁਨਾਮ ਊਧਮ ਸਿੰਘ ਵਾਲਾ। ਪਰ ਉਸ ਦੇ ਨਾਲ ਨਾਲ ਸਾਰਾ ਸੀਵਰੇਜ ਦਾ ਪਾਣੀ ਆ ਪੈ ਰਿਹਾ ਹੈ। ਸਾਰਾ ਪਾਣੀ ਤਾਂ ਬਾਹਰਲਾ ਰੋਕਣਾ ਤੀ, ਲਾਤਾ ਉੱਤੇ ਸ਼ੈੱਡ। ਰੋਕਣਾ ਪਾਣੀ ਬਾਹਰਲਾ ਤੀ, ਬਾਹਰਲਾ ਪਾਣੀ ਤਾਂ ਆ ਪੈ ਰਿਹਾ ਸੀਵਰੇਜ ਦਾ। ਬਾਹਰਲੇ ਨੂੰ ਰੋਕਣ ਦੀ ਬਜਾਏ ਇੱਥੇ ਪੈਸਾ ਖਰਾਬ ਕਰਤਾ। ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਖੜਿਆਂਗੇ ਸੁਨਾਮ ਊਧਮ ਸਿੰਘ ਵਾਲਾ, ਜੋ ਆ ਪੁਲ ਹੈ, ਪੌਣਾ ਕਰੋੜ ਰੁਪਈਆ ਲਾਇਆ ਹੋਇਆ ਤੇ ਪੌਣਾ ਕਰੋੜ ਅੰਡਰ ਬ੍ਰਿਜ ਸੁਨਾਮ ਕਾਹਦੇ ਵਾਸਤੇ ਲਾਇਆ ਇਹ? ਵੀ ਬਾਰਿਸ਼ ਦਾ ਪਾਣੀ ਆ ਜਿਹੜਾ ਵਿੱਚ ਨਾ ਪਵੇ। ਪਰ ਹਾਲਾਤ ਕੀ ਨੇ? ਇਹ ਉੱਪਰ ਬਣਾਤਾ ਸ਼ੈੱਡ। ਵੀਡੀਓ ਵੀ ਸ਼ੇਅਰ ਕਰ ਦਿਓ। 5 ਰੁਪਈਆਂ ਦਾ ਫਾਇਦਾ ਨਹੀਂ ਹੋਇਆ ਇਸ ਦਾ। ਉੱਪਰ ਨੂੰ ਦਿਖਾਉਣੇ ਆ ਵੀ 5 ਰੁਪਈਆ ਵੀ ਆਂਦਾ ਵੀ ਫਾਇਦਾ ਕਿਉਂ ਨਹੀਂ ਹੋਇਆ, ਦਿਖਾਉਣੇ ਆ ਤੁਹਾਨੂੰ ਅੱਜ। ਆਹ ਅੰਡਰ ਬਣਾਇਆ ਹੋਇਆ ਸ਼ੈੱਡ, ਇਹਦਾ ਪਾਣੀ ਤਾਂ ਇੱਧਰ ਦੀ ਡਿੱਗ ਕੇ ਫੇਰ ਵਿੱਚ ਆ ਰਿਹਾ ਹੈ। ਉੱਪਰਲਾ ਪਾਣੀ ਰੋਕਣ ਲਈ ਬਣਾਇਆ ਸੀ ਇਹ। ਸਟੇਡੀਅਮ ਦੇ ਨਾਲ ਅੰਡਰ ਬ੍ਰਿਜ ਆ ਜੋ ਸੁਨਾਮ ਆ, ਦੇਖੋ ਹੁਣ ਆ ਬਣਾਤਾ, ਪਾਣੀ ਡਿੱਗ ਕੇ ਫੇਰ ਐਂ ਦੀ ਜਾ ਕੇ ਵਿੱਚੇ ਜਾ ਰਿਹਾ ਹੈ। ਹੁਣ ਜੇ ਕੋਈ ਜਵਾਕ ਜਾਂ ਕੋਈ ਬੱਚਾ, ਜਿਵੇਂ ਬੱਚੀਆਂ ਸਾਡੀਆਂ ਸਕੂਟਰੀ ਲੈ ਕੇ ਆ ਜਾਂਦੀਆਂ ਨੇ ਨਿੱਕੀਆਂ ਨਿੱਕੀਆਂ, ਜੇ ਆ ਜਾਣ ਲੈ ਵਿੱਚ ਗੱਡੀ ਵੀ ਡੁੱਬਦੀ ਹੈ ਇਸ ਵਕਤ। ਇਸ ਵਕਤ ਕਾਰ ਵੀ ਡੁੱਬਦੀ ਹੈ, ਨਿਸ਼ਾਨ ਲਾਤੇ 3-3 ਫੁੱਟ ਦੇ। ਹੁਣ ਆਹ ਸ਼ੈੱਡ ਹੈ, ਪਾਣੀ ਤਾਂ ਇੱਧਰ ਦੀ ਡਿੱਗੀ ਜਾਂਦਾ ਹੈ, ਇੱਧਰ ਦੀ ਡਿੱਗੀ ਜਾਂਦਾ ਹੈ, ਦੋਏ ਪਾਸੇ ਦੀ ਪਾਣੀ ਗੇੜਾ ਦੇ ਕੇ ਆਉਂਦਾ ਵਿੱਚ ਹੈ ਐਂ, ਯਾਨੀ ਕਿ ਰਸਤਾ ਬਦਲਤਾ ਪਾਣੀ ਦਾ। ਪਹਿਲਾਂ ਸਿੱਧਾ ਡਿੱਗਦਾ ਤੀ ਮੀਂਹ, ਹੁਣ ਗੇੜਾ ਦੇ ਕੇ ਆ ਜਾਂਦਾ ਹੈ। ਬੇਨਤੀ ਕਰਦੇ ਹਾਂ, ਵੀਡੀਓ ਸ਼ੇਅਰ ਕਰ ਦਿਓ, ਕੋਈ ਅਣਜਾਣਾ ਬੰਦਾ ਗੱਡੀ ਲੈ ਕੇ, ਕਾਰ ਲੈ ਕੇ ਅੰਡਰ ਬ੍ਰਿਜ ਸੁਨਾਮ ਇੱਧਰ ਨਾ ਵੜੇ ਸਟੇਡੀਅਮ ਕੋਲੇ। ਮੋਟਰਸਾਈਕਲ ਵਾਲਾ ਕੋਈ ਬੱਚੀਆਂ ਨੂੰ, ਜਵਾਕਾਂ ਨੂੰ ਭੇਜਦਾ ਨਾ ਇਕੱਲਿਆਂ ਨੂੰ, ਭੁੱਲ ਕੇ ਵੀ ਇੱਧਰ ਨਾ ਵੜਨ। ਆਹ ਦੇਖ ਲਓ ਪਾਣੀ 6-6 7-7 ਫੁੱਟ ਪਾਣੀ ਖੜਾ ਲਗਭਗ। ਪੂਰਾ ਖਤਰਾ ਕਿ ਡੁੱਬੇ ਜਾਊਗਾ, ਜਿਹੜਾ ਉਰੋਂ ਦੀ ਲੰਘੂਗਾ ਡੁੱਬੇ ਜਾਊ, ਤੈਅ ਹੈ ਡੁੱਬਣਾ। ਇਸ ਕਰਕੇ ਬੇਨਤੀ ਆ, ਦੇਖੋ ਫੋਟੋਆਂ ਲਾਈਆਂ ਹੋਈਆਂ ਨੇ ਸਾਰੀਆਂ। ਆਹ ਦੇਖੋ ਭਗਤ ਸਿੰਘ ਹੋਰ ਆ ਰਿਹਾ ਜੀ। ਹਾਂ ਜੀ ਹਾਂ, ਬਿਲਕੁਲ ਆ ਰਿਹਾ ਸਾਈਡਾਂ ਤੋਂ। ਆਹ ਦੇਖੋ, ਆਹ ਲਾ ਲਓ ਵੀ ਕਿੰਨਾ ਕਿੰਨਾ ਪਾਣੀ ਹੈ। ਬੇਨਤੀ ਕਰਦੇ ਹਾਂ ਕਿ ਹਜੇ ਜੀ ਆਇਆਂ ਨੂੰ ਨਾ ਆਇਓ ਹਜੇ, ਇਹੀ ਬੇਨਤੀ ਹੈ। ਜਵਾਕਾਂ ਨੂੰ ਆਪਦੇ ਨੂੰ ਗੌਰ ਰੱਖੋ, ਬੱਚਿਆਂ ਨੂੰ, ਸੁਨਾਮ ਸ਼ਹਿਰ ਵਾਲਿਆਂ ਨੂੰ, ਸਾਰਿਆਂ ਨੂੰ, ਦੋਸਤਾਂ ਨੂੰ, ਬਜ਼ੁਰਗਾਂ ਨੂੰ ਬੇਨਤੀ ਹੈ, ਮਾਵਾਂ ਭੈਣਾਂ ਨੂੰ ਕਿ ਅੰਡਰ ਬ੍ਰਿਜ ਵਾਲੀ ਸਾਈਡ ਆਪਣੇ ਬੱਚਿਆਂ ਨੂੰ ਸਕੂਟਰੀਆਂ ਲੈ ਕੇ ਜਾਂ ਹੋਰ ਕਾਰ ਲੈ ਕੇ ਨਾ ਭੇਜੋ। ਆਹ ਦੇਖੋ ਸੀਵਰੇਜ ਦਾ ਪਾਣੀ ਪੈ ਰਿਹਾ ਹੈ। ਆਹ ਕੀ ਸੀਵਰੇਜ ਦਾ ਪਾਣੀ ਇਹਦੇ ਵਿੱਚ ਪੈਣਾ ਚਾਹੀਦਾ ਹੈ? ਆਪਣਾ ਅੰਡਰ ਬ੍ਰਿਜ ਸੁਨਾਮ ਸਟੇਡੀਅਮ ਦੇ ਲਵੇ ਕੋਈ ਵੀ ਅੰਡਰ ਬ੍ਰਿਜ ਹੈ, ਉਹਦੇ ਵਿੱਚ ਸੀਵਰੇਜ ਦਾ ਪਾਣੀ ਪੈਣਾ ਚਾਹੀਦਾ? ਦੇਖੋ, ਦੇਖੋ, ਦੇਖੋ ਤਸਵੀਰਾਂ। ਆਹ ਦੇਖੋ, ਹੈ ਜੀ, ਦੇਖੋ ਉੱਧਰ ਦੇਖ ਲਓ ਜੀ, ਯਾਨੀ ਕਿ ਪਹਿਲਾਂ ਹੀ ਮੀਂਹ ਨੇ, ਉਹ ਲੱਗ ਰਹੇ ਨੇ ਜਵਾਕ ਗੰਦੇ ਪਾਣੀ 'ਚ ਨਹਾਉਣ। ਆਹ ਦੇਖੋ ਮਿਰਚਾਂ ਭਿੱਜ ਗਈਆਂ ਮੈਨੂੰ ਲੱਗਦਾ ਸਾਰੀਆਂ, ਹੈ ਡੁੱਬ ਗਈਆਂ ਮਿਰਚਾਂ। ਕੀ ਹੋਇਆ? ਆਹ ਦੇਖੋ, ਕਾਇ ਫੁੱਟ ਹੈ?
7 ਫੁੱਟ 8 ਫੁੱਟ ਹੋਊਗਾ ਪਾਣੀ ਜੀ।
ਹਾਂਜੀ।
7 ਫੁੱਟ ਹੋਊਗਾ ਘੱਟ ਤੋਂ ਘੱਟ ਪਾਣੀ।
10 15 ਫੁੱਟ।
ਆਹ ਦੇਖੋ।
ਪਾਣੀ ਦਾ ਉੱਪਰ ਲੱਗਿਆ ਪਿਆ ਛੱਤ।
ਆਹ ਦੇਖ ਰਹੇ ਹਾਂਗੇ ਹੁਣ, ਆਹ ਲੰਘ ਗਈ ਹਿਸਾਰ ਨੂੰ, ਆਹ ਲੰਘ ਗਈ ਲੁਧਿਆਣੇ ਨੂੰ। ਆ ਥੱਲੋਂ ਦੀ ਅੰਡਰ ਬ੍ਰਿਜ ਚੰਗੀ ਚੀਜ਼ ਆ, ਸਰਕਾਰਾਂ ਨੇ ਚੰਗਾ ਬਣਾਇਆ ਹੈ, ਪਰ 3 ਫੁੱਟ ਵਾਲੇ ਤਾਂ ਨਿਸ਼ਾਨ ਦੀਂਦੀ ਨਹੀਂ ਮੈਨੂੰ ਤਾਂ, ਉਹ ਕਿਤੇ ਵੀ ਨਹੀਂ ਹੈਗੇ। 3 ਫੁੱਟ ਵਾਲੇ ਨਿਸ਼ਾਨ ਤਾਂ ਵਿੱਚ ਹੀ ਡੁੱਬ ਗਏ ਤੇ ਪਾਣੀ ਸ਼ਹਿਰ ਦਾ ਫੇਰ ਆ ਰਿਹਾ। ਕਿਉਂ ਜੀ? ਪਾਣੀ ਦੇਖੋ, ਨਹਿਰ ਵਾਂਗੂ ਇਹਦੇ ਵਿੱਚ ਆਉਂਦਾ ਹੈ। ਪਾਣੀ ਤਾਂ ਬਾਹਰਲਾ ਰੋਕਣ ਦੀ ਲੋੜ ਹੈ।